ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਹੈ ਜਿਹੜੇ ਵੀਰ ਆਪਣੇ ਬਿਨਾਂ document ਤੋਂ ਘੁੰਮਦੇ ਨੇ ਜਾਂ ਕਿਤੇ ਵੀ ਟਰੈਵਲ ਕਰਦੇ ਪਏ ਨੇ। ਸੋ ਵੀਰ ਮੇਰੇ, ਮੈਂ ਤੁਹਾਨੂੰ ਪਿੱਛੇ ਵੀ ਪਤਾ ਵਾ ਕਿ ਆਹ ਥੋੜੇ ਕੁ ਦਿਨ ਹੋਏ ਕਿ ਮੈਂ ਵੀਡੀਓ ਪਾਈ ਸੀਗੀ ਕਿ ਚੈਕਿੰਗ ਜਿਹੜੀ ਬਹੁਤ ਚੱਲਦੀ ਪਈ ਆ ਹੁਣ Portugal ਦੇ ਵਿੱਚ। ਜੇ ਤੁਸੀਂ ਬਿਨਾਂ document ਤੋਂ ਘੁੰਮ ਰਹੇ ਹੋ ਤਾਂ ਤੁਹਾਨੂੰ ਫਾਈਨ ਵੀ ਪਾਇਆ ਜਾ ਰਿਹਾ ਵਾ ਤੇ ਤੁਹਾਨੂੰ ਜਿਹੜਾ ਕਿ ਉਹ ਵਾਰਨਿੰਗ ਵੀ ਦਿੰਦੇ ਪਏ ਨੇ। ਸੋ ਚਲੋ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਤੇ ਵੀਡੀਓ ਨੂੰ ਕਰਦੇ ਸਟਾਰਟ। ਜਿੱਦਾਂ ਕਿ ਯਾਰ ਮੈਂ ਤੁਹਾਨੂੰ ਪਿੱਛੇ ਵੀ ਦੱਸਿਆ ਸੀਗਾ ਕਿ ਜਿਹੜੀ ਚੈਕਿੰਗ Portugal ਦੇ ਵਿੱਚ ਬਹੁਤ ਚੱਲਦੀ ਪਈ ਆ, ਹੁਣ ਤੇ ਹੱਦ ਹੀ ਹੋ ਗਈ। ਹੁਣ ਤੇ ਵੀਰ ਮੇਰੇ, ਕੱਲ ਆਪਣੇ ਭਰਾ ਨੇ ਓਦੀਵੈਲਸ ਤੋਂ ਮੈਨੂੰ ਅੱਜ ਦੱਸਿਆ ਕਿ ਰਾਤ ਘਰਾਂ ਦੇ ਵਿੱਚ ਵੀ ਜਿਹੜੀ ਕਿ ਚੈਕਿੰਗ ਹੋਈ ਆ ਓਦੀਵੈਲਸ ਦੇ ਵਿੱਚ, ਕਿ ਸਾਰਿਆਂ ਨੂੰ ਘਰਾਂ 'ਚ ਜਾ ਜਾ ਕੇ ਪੁੱਛਿਆ ਕਿ ਤੁਸੀਂ ਕਿੰਨੇ ਬੰਦੇ ਰਹਿੰਦੇ ਹੋ ਜਾਂ ਕਿੰਨੇ ਜਾਣੇ ਹੋ, ਤੁਹਾਡਾ ਕੀ ਐਡਰੈਸ ਆ, ਕਿ ਕਿੱਥੇ document ਆ। ਤੇ ਐਮਾ ਦੇ ਵਿੱਚ ਉਹਨਾਂ ਨੇ ਫੋਨ ਲਾ ਲਾ ਕੇ ਵੀ ਪੁੱਛਿਆ ਕਿ ਹਾਂ ਵੀ ਇਹ ਬੰਦੇ ਜਿਹੜੇ ਲੀਗਲ ਆ ਕਿ ਅਨਲੀਗਲ ਆ, ਕਿ ਇਹਨਾਂ ਦੇ document ਵਾਕਿਆ ਰਜਿਸਟਰ ਹੋਏ ਆ ਜਾਂ ਨਹੀਂ ਹੋਏ ਆ। ਸੋ ਵੀਰ ਮੇਰੇ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਹੋ, ਤੁਸੀਂ ਕਿਤੇ ਵੀ ਜਾ ਰਹੇ ਹੋ, ਕਿਤੇ ਵੀ ਆ ਰਹੇ ਹੋ, ਬੱਸ 'ਚ ਟਰੈਵਲ ਕਰ ਰਹੇ ਹੋ ਜਾਂ ਟ੍ਰੇਨ 'ਚ ਕਰ ਰਹੇ ਹੋ, ਤੁਸੀਂ ਆਪਣੇ document, ਜਿਹੜਾ ਤੁਹਾਡਾ ਸੈਲਫ ਐਂਟਰੀ ਵਾਲਾ ਪੇਪਰ ਆ, ਮੈਨੀਫੈਸਟ ਦਾ ਪੇਪਰ ਜਿਹੜਾ, ਉਹਨੂੰ ਜ਼ਰੂਰ ਨਾਲ ਰੱਖੋ। ਕਿਤੇ ਵੀ ਤੁਸੀਂ ਜਾ ਰਹੇ ਹੋ, ਫੋਟੋ ਕਾਪੀ ਕਰਾ ਕੇ ਆਪਣੀ ਜ਼ਰੂਰ ਨਾਲ ਰੱਖੋ। ਚੈਕਿੰਗ ਬਹੁਤ ਚੱਲਣ ਦੀ ਹੈ, ਮੈਂ ਵੀਡੀਓ ਵੀ ਲਾਸਟ 'ਚ ਲਾ ਦੂੰਗਾ। ਮੈਟਰੋਆਂ ਦੇ ਵਿੱਚ ਵੀ ਚੈਕਿੰਗ ਬਹੁਤ ਚੱਲਣ ਦੀ ਹੈ, ਬੱਸਾਂ ਦੇ ਵਿੱਚ ਵੀ ਬਹੁਤ ਚੱਲਣ ਦੀ ਹੈ। ਜਿਹੜੇ ਵੀਰ ਵੀ ਆਪਣੇ ਭੈਣ ਭਰਾ ਜਿਹੜੇ ਕਈ ਕੀ ਕਰਦੇ ਆ ਕਿ ਕਿਸੇ ਦੀ ਟਿਕਟ ਤੇ ਜਾਂ ਕਿਸੇ ਦੇ ਪਾਸ ਦੇ ਉੱਤੇ ਟਰੈਵਲ ਕਰਦੇ ਹੋ, ਨਾ ਕਰੋ ਹੁਣ, ਕਿਉਂਕਿ ਹੁਣ ਚੈਕਿੰਗ ਬਹੁਤ ਚੱਲਦੀ ਪਈ ਹੈ। ਕਿਉਂਕਿ ਜਦੋਂ ਦੇ ਇਹਨਾਂ ਨੇ ਪੇਪਰ ਬੰਦ ਕੀਤੇ ਹੋਏ ਆ, ਉਸ ਤੋਂ ਬਾਅਦ ਜਿੱਦਾਂ ਯੂਰਪ ਕੰਟਰੀਆਂ ਦੇ ਵਿੱਚ, ਬਾਕੀ ਸਾਰੀਆਂ ਕੰਟਰੀਆਂ ਦੇ ਵਿੱਚ ਹੁੰਦਾ ਚੈਕਿੰਗ ਕਿ ਅਨਲੀਗਲ ਫੜ ਕੇ ਡਿਪੋਰਟ ਜਾਂ ਕੁਛ। ਫਿਲਹਾਲ ਹਜੇ ਕੋਈ ਡਿਪੋਰਟ ਵਾਲਾ ਆਪਸ਼ਨ ਉਹ ਨਹੀਂ ਆਇਆ ਹੋਇਆ, ਪਰ ਕੱਲ੍ਹ ਨੂੰ ਪਤਾ ਨਹੀਂ ਕੋਈ ਸੱਚੀ ਇਹ ਜਿਹੜੇ ਕਿ ਕਰ ਦੇਣ, ਹਨਾ। ਸੋ ਵੀਰ ਮੇਰੇ, ਘਰਾਂ ਦੇ ਵਿੱਚ ਵੀ ਜਿੱਦਾਂ ਕਿ ਹੁਣ ਇਹਨਾਂ ਨੇ ਪੁੱਛਿਆ ਕਿ ਹਾਂ ਵੀ ਕਿੰਨੇ ਬੰਦੇ ਰਹਿੰਦੇ ਆ, ਕੀ ਕਰਦੇ ਆ, ਸਾਰੇ ਬੰਦੇ ਜੇ ਕੰਮਾਂ ਤੇ ਵੀ ਸੀਗੇ, ਉਹਨਾਂ ਨੂੰ ਫੋਨ ਲਾ ਕੇ ਪੁੱਛਿਆ, ਆਪਣੀ ਆਇਡੈਂਟੀ ਭੇਜੋ ਜਾਂ ਇਦਾਂ ਕਰੋ। ਸੋ ਵੀਰ ਮੇਰੇ, ਆਪਣੇ document ਆਪਣੇ ਨਾਲ ਜ਼ਰੂਰ ਰੱਖਿਆ ਕਰੋ। ਜੇ ਤੁਹਾਡੇ ਕੋਲ ਫੋਟੋ ਕਾਪੀ ਨਹੀਂ ਹੈਗੀ, ਫੋਟੋ ਕਾਪੀ ਕਰਾ ਕੇ ਆਪਣੇ ਕੋਲ ਪਾਸਪੋਰਟ ਦੀ ਕਿਸੇ ਵੀ ਤਰ੍ਹਾਂ ਦੀ ਆਪਣੇ ਕੋਲ ਰੱਖੋ। ਜੇ ਤੁਹਾਡੇ ਕੋਲ ਤੁਸੀਂ ਆਪਣੀ ਸੈਲਫ ਐਂਟਰੀ ਕਰਾਈ ਹੋਈ ਹੈ ਤਾਂ ਸੈਲਫ ਐਂਟਰੀ ਦਾ ਪੇਪਰ ਰੱਖੋ, ਤੇ ਜੇ ਤੁਸੀਂ ਆਪਣਾ segurança social ਜਾਂ ਪਾਸਪੋਰਟ ਦੀ ਫੋਟੋ ਕਾਪੀ ਜ਼ਰੂਰ ਆਪਣੇ ਕੋਲ ਰੱਖੋ। ਅੱਜ ਹੀ ਮੈਂ ਭਾਵੇਂ ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਓਦੀਵੈਲਸ ਰਹਿੰਦੇ ਆ, ਉਹਨਾਂ ਨੂੰ ਪੁੱਛ ਲਿਓ ਕਿ ਹਾਂ ਵੀ ਚੈਕਿੰਗ ਹੋਈ ਜਾਂ ਨਹੀਂ ਹੋਈ। ਠੀਕ ਹੈ ਜੀ, ਬਹੁਤ ਚੈਕਿੰਗ ਚੱਲਦੀ ਪਈ ਹੈ। ਜਿੰਨੇ ਵੀ ਆਪਣੇ ਭੈਣ ਭਰਾ ਹੈਗੇ, document ਨਾਲ ਜ਼ਰੂਰ ਰੱਖਿਆ ਕਰੋ। ਸੋ ਇਹ ਛੋਟੀ ਜਿਹੀ ਵੀਡੀਓ ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਸਖਤਾਈ ਜਿਹੜੀ ਬਹੁਤ ਹੋ ਰਹੀ ਆ ਹੁਣ। ਤੁਹਾਨੂੰ ਪਤਾ ਵਾ ਕਿ ਜਿਹੜੇ ਕਿ ਸਾਰਿਆਂ ਨੂੰ ਪਤਾ ਕਿ Portugal ਦੇ ਵਿੱਚ ਜਿਹੜੇ ਕਿ ਹੁਣ ਪੇਪਰ ਬੰਦ ਹੋ ਗਏ ਆ। ਸੋ ਉਹਦੇ ਕਰਕੇ ਕਿ ਬਾਕੀ ਕੰਟਰੀਆਂ 'ਚ ਵੀ ਜਿਹੜੇ ਆਪਣੇ ਭੈਣ ਭਰਾ ਜਾਂਦੇ, ਉੱਥੇ ਵੀ ਬਹੁਤ ਸਖਤਾਈ ਹੁੰਦੀ ਆ। ਸੋ Portugal ਦੇ ਵਿੱਚ ਖਾਸ ਕਰਕੇ ਮੈਂ ਪਹਿਲੀ ਵਾਰੀ ਸੁਣਿਆ ਕਿ ਘਰਾਂ ਦੇ ਵਿੱਚ ਜਿਹੜੀ ਕਿ ਚੈਕਿੰਗ ਹੋ ਰਹੀ ਹੈ, ਕਿ ਆਪਣੇ ਖਾਸ ਕਰਕੇ ਜ਼ਿਆਦਾਤਰ ਜਿੱਥੇ ਏਸ਼ੀਅਨ ਰਹਿੰਦੇ ਨੇ ਜਾਂ ਜਿੱਥੇ ਉਹਨਾਂ ਨੂੰ ਪਤਾ ਵਾ ਕਿ ਹਾਂ ਵੀ ਏਸ਼ੀਅਨ ਦਾ ਗੜ੍ਹ ਹੈ, ਉੱਥੇ ਜ਼ਿਆਦਾਤਰ ਜ਼ਿਆਦਾ ਚੈਕਿੰਗ ਹੋ ਰਹੀ ਹੈ। ਸੋ ਵੀਰ ਮੇਰਿਓ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ, ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਇਹਨਾਂ ਗੱਲਾਂ ਤੋਂ ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਓ। ਬਾਕੀ ਮਿਲਦੇ ਅਗਲੀ ਵੀਡੀਓ ਦੇ ਵਿੱਚ, ਰੱਬ ਰਾਖਾ ਜੀ।